ਹੁਣ ਛੋਟੀਆਂ-ਮੋਟੀਆਂ ਗਲਤੀਆਂ ਲਈ ਅਦਾਲਤ ਤੇ ਚੱਕਰ ਨਹੀਂ ਲਗਾਉਣੇ ਪੈਣਗੇ। ਸੂਬਾ ਸਰਕਾਰ ਨੇ ਜਨਤਾ ਨੂੰ ਰਾਹਤ ਦੇਣ ਅਤੇ ਅਦਾਲਤਾਂ ਦਾ ਬੋਝ ਘਟਾਉਣ ਦੀ ਦਿਸ਼ਾ ਵਿੱਚ ਇਤਿਹਾਸਕ ਕਦਮ ਚੁੱਕਿਆ। 17 ਵਿਭਾਗਾਂ ਨਾਲ ਜੁੜੇ 42 ਐਕਟਾਂ ਵਿੱਚ ਸੋਧ ਕਰਕੇ 164 ਕਿਸਮ ਦੀਆਂ ਮੱਦਾਂ ਨੂੰ ਅਪਰਾਧ ਦੀ ਸ਼੍ਰੇਣੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਕਿਹੜੀਆਂ ਛੋਟੀਆਂ ਗਲਤੀਆਂ ਨੇ ਜਿਸ ਦੇ ਲਈ ਹੁਣ ਤੁਹਾਨੂੰ ਸਜ਼ਾ ਨਹੀਂ ਹੋਏਗੀ? ਦੱਸ ਦਈਏ ਕਿ ਜੇਕਰ ਕਿਸੇ ਵਿਅਕਤੀ ਤੋਂ ਕੋਈ ਛੋਟੀ ਗਲਤੀ ਹੁੰਦੀ ਹੈ, ਜਿਵੇਂ ਕਿ ਸੜਕ ਕਿਨਾਰੇ ਪਸ਼ੂ ਬੰਨ੍ਹਣਾ, ਜਨਤਕ ਥਾਂ ਤੇ ਕੱਪੜੇ ਧੋਣਾ ਜਾਂ ਨਗਰ ਪਾਲਿਕਾ ਦੀ ਪਾਈਪਲਾਈਨ ਨੂੰ ਨੁਕਸਾਨ ਪਹੁੰਚਾਉਣਾ, ਤਾਂ ਮੁਕੱਦਮਾ ਦਰਜ ਹੁਣ ਨਹੀਂ ਕੀਤਾ ਜਾਵੇਗਾ। ਮੁਲਜ਼ਮ ਨੂੰ ਚੇਤਾਵਨੀ ਦੇ ਕੇ ਜਾਂ ਮਾਮੂਲੀ ਜੁਰਮਾਨਾ ਲੈ ਕੇ ਮਾਮਲਾ ਉੱਥੇ ਖਤਮ ਕਰ ਦਿੱਤਾ ਜਾਏਗਾ। ਹੁਣ ਤੱਕ ਇਹਨਾਂ ਮਾਮਲਿਆਂ ਵਿੱਚ FIR ਦਰਜ ਕਰਕੇ ਕੋਰਟ ਵਿੱਚ ਕੇਸ ਚੱਲਦਾ ਸੀ। ਮੁਲਜ਼ਮ ਨੂੰ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ ਜਾਵੇਗਾ। ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਸੁਣਵਾਈ ਕਰਕੇ ਉਚਿਤ ਜੁਰਮਾਨਾ ਲਗਾ ਕੇ ਮਾਮਲਾ ਨਿਪਟਾ ਦੇਣਗੇ। ਪਹਿਲੀ ਗਲਤੀ ਤੇ ਸਲਾਹ ਜਾਂ ਚੇਤਾਵਨੀ ਦਿੱਤੀ ਜਾਏਗੀ, ਜਦਕਿ ਦੁਬਾਰਾ ਗਲਤੀ ਕਰਨ ਤੇ ਚਲਾਨ ਜਾਂ ਜੁਰਮਾਨਾ ਲੱਗੇਗਾ। ਸਰਕਾਰ ਨੇ ਅਪਰਾਧ ਦੀ ਗੰਭੀਰਤਾ ਦੇ ਆਧਾਰ ਤੇ ਜੁਰਮਾਨੇ ਦੀ ਰਕਮ ਹੁਣ ਵੀ ਤੈਅ ਕਰ ਦਿੱਤੀ ਹੈ। ਸੜਕ ਜਾਂ ਜਨਤਕ ਥਾਂ ਤੇ ਕੱਪੜੇ ਧੋਣ, ਪਸ਼ੂਆਂ ਨੂੰ ਜਨਤਕ ਥਾਵਾਂ ਤੇ ਬੰਨ੍ਹਣ, ਬਿਨਾਂ ਮਨਜ਼ੂਰੀ ਬਾਜ਼ਾਰ ਵਿੱਚ ਸਮਾਨ ਵੇਚਣ, ਨਗਰ ਪਾਲਿਕਾ ਦੀਆਂ ਨਾਲੀਆਂ, ਸੀਵਰੇਜ ਲਾਈਨ ਨੂੰ ਨੁਕਸਾਨ ਪਹੁੰਚਾਉਣਾ, ਕੁੱਤਿਆਂ ਨੂੰ ਖੁੱਲ੍ਹਾ ਛੱਡਣਾ ਜਾਂ ਨਗਰ ਨਿਗਮ ਦੇ ਹੁਕਮਾਂ ਦੀ ਉਲੰਘਣਾ ਕਰਨ ਵਾਲੇ ਮਾਮਲਿਆਂ ਦੇ ਵਿੱਚ 500 ਰੁਪਏ ਜੁਰਮਾਨਾ ਤੱਕ ਵਸੂਲਿਆ ਜਾਵੇਗਾ। ਦੱਸ ਦਈਏ ਕਿ ਨਹਿਰ ਤੈਰ ਕੇ ਪਾਰ ਕਰਨ ਤੇ 1000 ਰੁਪਏ ਜੁਰਮਾਨਾ ਜਾਂ 6 ਮਹੀਨਿਆਂ ਦੀ ਜੇਲ੍ਹ ਵੀ ਹੋ ਸਕਦੀ ਹੈ। ਦੁਬਾਰਾ ਅਜਿਹਾ ਕਰਨ ਤੇ ਜੁਰਮਾਨਾ 1 ਲੱਖ ਤੋਂ ਵੱਧ ਵੀ ਹੋ ਸਕਦਾ ਹੈ। ਅਪਰਾਧੀਆਂ ਦੀ ਮਦਦ ਕਰਨ ਜਾਂ ਤਲਾਸ਼ੀ ਲੈਣ ਵਿੱਚ ਰੁਕਾਵਟ ਪੈਦਾ ਕਰਨ ਤੇ 50,000 ਰੁਪਏ ਜੁਰਮਾਨਾ ਲੱਗੇਗਾ। ਦਿਨ ਚੜ੍ਹਨ ਤੋਂ ਪਹਿਲਾਂ ਜਾਂ ਸੂਰਜ ਡੁੱਬਣ ਤੋਂ ਬਾਅਦ ਲੱਕੜਾਂ ਵੇਚਣ ਤੇ ਵੀ 50,000 ਰੁਪਏ ਦਾ ਜੁਰਮਾਨਾ ਤੈਅ ਕੀਤਾ ਗਿਆ ਹੈ। ਜਲਨਸ਼ੀਲ ਪਦਾਰਥਾਂ ਦੀ ਗਲਤ ਸਟੋਰੇਜ, ਸਫਾਈ ਮੁਲਾਜ਼ਮ ਦੀ ਬਿਨਾਂ ਜਾਣਕਾਰੀ ਤੇ ਗੈਰ ਹਾਜ਼ਰੀ, ਨਗਰ ਨਿਗਮ ਦੇ ਹੁਕਮਾਂ ਦੀ ਉਲੰਘਣਾ ਕਰਨ ਤੇ 5000 ਦਾ ਜੁਰਮਾਨਾ ਹੋਵੇਗਾ। ਖੇਤੀ ਖੇਤਰ ਵਿੱਚ ਵੀ ਸਰਕਾਰ ਨੇ ਅਨੁਸ਼ਾਸਨ ਦਾ ਸੰਦੇਸ਼ ਦਿੱਤਾ ਹੈ। ਸਰਵੇ ਚਿੰਨ੍ਹਾਂ ਨੂੰ ਨੁਕਸਾਨ ਪਹੁੰਚਾਉਣ ਤੇ 10,000, ਖੇਤ ਵਿੱਚ ਸਿੰਚਾਈ ਰੋਕਣ ਤੇ 20,000, ਗੰਨੇ ਦੀ ਖਰੀਦ ਪ੍ਰਕਿਰਿਆ ਵਿੱਚ ਗੜਬੜੀ ਕਰਨ ਤੇ 25 ਤੋਂ 50,000 ਰੁਪਏ ਜੁਰਮਾਨਾ ਲੱਗੇਗਾ। ਵਾਰ-ਵਾਰ ਗਲਤੀ ਕਰਨ ਤੇ ਜੁਰਮਾਨਾ 1 ਲੱਖ ਤੱਕ ਅਤੇ ਲਾਇਸੈਂਸ 1 ਸਾਲ ਦੇ ਲਈ ਮੁਅੱਤਲ ਕਰਨ ਦੀ ਮੱਦ ਰੱਖ ਦਿੱਤੀ ਗਈ ਹੈ। ਦੱਸ ਦਈਏ ਕਿ ਸੂਬਾ ਸਰਕਾਰ ਨੇ ਪੰਚਾਇਤ ਪ੍ਰਣਾਲੀ ਵਿੱਚ ਸੁਧਾਰ ਲਈ ਵੱਡਾ ਫੈਸਲਾ ਲਿਆ। ਰਾਜਪਾਲ ਨੇ ਹਰਿਆਣਾ ਪੰਚਾਇਤੀ ਰਾਜ ਸੋਧ ਐਕਟ 2025 ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਗ੍ਰਾਮ ਸਭਾ ਦੀਆਂ ਮੀਟਿੰਗਾਂ 40% ਮੈਂਬਰਾਂ ਦੀ ਹਾਜ਼ਰੀ ਕਾਫੀ ਮੰਨੀ ਜਾਵੇਗੀ। ਜੇਕਰ ਮੀਟਿੰਗਾਂ ਮੁਲਤਵੀ ਹੁੰਦੀਆਂ ਨੇ ਤਾਂ ਪਹਿਲੇ ਮੁਲਤਵੀ ਵਿੱਚ 30 ਅਤੇ ਦੂਜੀ ਮੁਲਤਵੀ ਵਿੱਚ 20% ਹਾਜ਼ਰੀ ਤੇ ਮੀਟਿੰਗ ਨੂੰ ਜਾਇਜ਼ ਮੰਨਿਆ ਜਾਏਗਾ। ਸੋ ਸਰਕਾਰ ਨੇ ਵੱਡੇ ਜਿਹੜੇ ਕਿ ਫੈਸਲੇ ਲਏ ਨੇ। ਹਰਿਆਣਾ ਸਰਕਾਰ ਨੇ ਹੁਣ ਛੋਟੀਆਂ ਗਲਤੀਆਂ ਤੇ ਜੁਰਮਾਨਾ ਜਿਹੜਾ ਕਿ ਲਗਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਮੁਕੱਦਮਾ ਨਹੀਂ ਚਲਾਇਆ ਜਾਏਗਾ। ਗਲਤੀ ਦੁਹਰਾਈ ਗਈ ਤਾਂ ਵੱਡੇ ਜੁਰਮਾਨੇ ਲੱਗਣਗੇ। ਅਦਾਲਤਾਂ ਦਾ ਬੋਝ ਘਟਾਉਣ ਦੇ ਲਈ ਸੂਬਾ ਸਰਕਾਰ ਨੇ ਪਹਿਲਕਦਮੀ ਕੀਤੀ ਹੈ।